ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਜਿਹੜਾ ਥਾਣਾ ਸਦਰ ਪੁਲਿਸ ਨੂੰ ਕੱਲ੍ਹ ਵੱਡੀ ਸਫਲਤਾ ਮਿਲੀ। ਕੱਲ੍ਹ ਜਿਹੜਾ ਸਾਡੇ ਹੌਲਦਾਰ ਮਾਲਕ ਸਿੰਘ ਜਿਹੜਾ ਗਸ਼ਤ ਕਰ ਰਿਹਾ ਸਨ ਆਪਦੀ ਪੁਲਿਸ ਪਾਰਟੀ ਦੇ ਨਾਮ ਨਾਲ, ਤੇ ਉਹਨਾਂ ਨੂੰ ਇਤਲਾਹ ਮਿਲੀ ਕਿ ਜਿਹੜਾ ਆਕਾਸ਼ਦੀਪ ਸਿੰਘ ਉਰਫ ਨਿੱਕੂ, ਜਿਹੜਾ ਪੁੱਤਰ ਚੇਤ ਸਿੰਘ ਵਾਸੀ ਦੌਲਤਪੁਰਾ ਨੀਵਾਂ, ਇਹਦੇ ਕੋਲੇ ਜਿਹੜਾ ਨਜਾਇਜ਼ ਹਥਿਆਰ ਨੇ ਤੇ ਇਹ ਜਿਹੜਾ ਸੱਦਾ ਸਿੰਘ ਵਾ ਸੇਮ ਨਾਲੇ ਕੋਲ ਬੈਠਾ ਹੈ, ਤੇ ਉਹਨਾਂ ਨੇ ਇਹਨੂੰ ਕਾਬੂ ਕੀਤਾ। ਕਾਬੂ ਕਰਕੇ ਜਿਹੜਾ ਇਹਨਾਂ ਤੋਂ ਦੋ ਪਿਸਟਲ, ਜਿਹਦੇ ਵਿੱਚ ਇੱਕ ਬੱਤੀ ਬੋਰ ਪਿਸਟਲ ਤੇ ਇੱਕ ਜਿਹੜਾ ਤੀਹ ਬੋਰ ਪਿਸਟਲ ਸਮੇਤ ਮੈਗਜ਼ੀਨ ਤੇ ਦੋ ਜਿੰਦਾ ਰੌਂਦ ਬੱਤੀ ਬੋਰ ਬਰਾਮਦ ਹੋਏ, ਤੇ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਤੇ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ। ਤੇ ਜਿਹੜਾ ਇਹਦੇ ਤੇ ਜਿਹੜਾ ਆਕਾਸ਼ਦੀਪ ਉਰਫ ਨਿੱਕੂ ਹੈ, ਇਹਦੇ ਤੇ ਪਹਿਲੇ ਵੀ ਦਸ ਮੁਕੱਦਮੇ ਦਰਜ ਨੇ, ਜਿਹਦੇ ਵਿੱਚੋਂ ਸੱਤ ਮੁਕੱਦਮੇ ਐਨਡੀਪੀਐਸ ਐਕਟ ਦੇ ਨੇ ਤੇ ਤਿੰਨ ਮੁਕੱਦਮੇ ਜਿਹੜੇ ਆ ਲੜਾਈ ਝਗੜੇ ਦੇ ਤੇ ਆਰਮੀ ਐਕਟ ਦੇ।
ਇਹ ਹਥਿਆਰ ਕਿੱਥੋਂ ਲੈ ਕੇ ਆਇਆ ਸੀ ਕੋਈ?
ਹਾਂ, ਇਹਦੇ ਨਾਲ ਜਿਹੜੇ ਇਹਦੇ ਦੋ ਸਾਥੀ ਹੋਰ ਵੀ ਇਨਵੋਲਵ ਹੈਗੇ ਆ, ਉਹ ਅਸੀਂ ਜਦੋਂ ਗ੍ਰਿਫਤਾਰ ਕਰਨ ਤੋਂ ਬਾਅਦ ਤੁਹਾਨੂੰ ਜਿਹੜਾ ਦੱਸ ਦਿੰਦਾ।
ਸਰ, ਇਹ ਕਿਸੇ ਵਾਰਦਾਤ ਨੂੰ ਫਰਕ ਦਿੰਦੇ?
ਇਹਦੇ ਵਿੱਚ ਨਾ ਅਸੀਂ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅੱਜ ਰਿਮਾਂਡ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਵੈਰੀਫਾਈ ਕਰਕੇ ਫਿਰ ਅਗਲੀ ਗੱਲ ਜਿਹੜੀ ਦੱਸੀ ਜਾਊ।
ਸਰ ਇਹ ਸਰ ਇਹ ਕਾਹਦੇ ਸੀ, ਇਕੱਲਾ ਪੈਦਲ ਸੀ ਜਾਂ ਕਿਸੇ?
ਹਾਂਜੀ ਹਾਂਜੀ, ਬੈਠਾ ਸੀ ਉੱਥੇ।
ਹੁਣ ਫਰਦਰ ਤੁਹਾਡੇ ਵੱਲੋਂ ਹੋਰ ਕੀ ਕਾਰਵਾਈ ਕੀਤੀ ਜਾਵੇ?
ਹੁਣ ਅਸੀਂ ਪੇਸ਼ ਅਦਾਲਤ ਕਰ ਰਹੇ ਹਾਂ ਜੀ, ਇਹਨੂੰ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਤੇ ਫਿਰ ਇਹਦੇ ਤੋਂ ਪੁੱਛਗਿੱਛ ਕੀਤੀ ਜਾਊਗੀ।
ਜਿਹੜੇ ਇਹਦੇ ਦੋ ਸਾਥੀ ਹੈਗੇ ਜੀ, ਉਹ ਪਹਿਲਾਂ ਵੀ ਉਹਨਾਂ ਦੇ ਕੋਈ ਮਾਮਲੇ ਦਰਜ ਹੈਗੇ ਜਾਂ ਕਿਸੇ ਗੈਂਗ ਨਾਲ ਤਾਲੁਕ ਹੈ?
ਇਹਦੇ ਜਿਹੜੇ ਇਹਦੇ ਵਿੱਚ ਕੁਝ ਮੁਕੱਦਮੇ ਆ ਜਿਹਦੇ ਵਿੱਚ ਉਹ ਨਾਲ ਇਹਦੇ ਹੈਗੇ ਆ।
ਸਰ, ਦੁਬਾਰਾ ਬਰੀਫ ਕਰ ਦਿਓ ਇੱਕ ਵਾਰ ਕੀ ਕੀ ਫੜਿਆ ਗਿਆ ਇਹਨਾਂ ਦੇ।
ਇਹਦੇ ਤੋਂ ਜਿਹੜਾ ਇੱਕ ਤੀਹ ਬੋਰ ਦਾ ਪਿਸਟਲ ਸਮੇਤ ਮੈਗਜ਼ੀਨ, ਦੂਸਰਾ ਬੱਤੀ ਬੋਰ ਦਾ ਪਿਸਟਲ ਸਮੇਤ ਮੈਗਜ਼ੀਨ ਤੇ ਦੋ ਜਿੰਦਾ ਕਾਰਤੂਸ ਬੱਤੀ ਬੋਰ।